ਤੁਹਾਡੇ ਨਾਲ ਲੜਦਾ ਸੀ ਪਹਿਲਾਂ ਘਰੇ ਜ਼ਿਆਦਾ ਇਹ?
ਬਹੁਤ ਜ਼ਿਆਦਾ, ਮੇਰੇ ਤੇ ਪਾਸੇ ਭਾਂਸੇ ਤੇ ਕੁੱਟ ਕੁੱਟ ਕੇ।
ਹੂੰ।
ਮੈਨੂੰ ਕਹਿੰਦਾ ਤੂੰ ਵਿੱਚ ਬੋਲੀ ਗਈ, ਬਾਈ ਜੀ ਨਾਲ ਮੇਰੀ ਗੱਲ ਨਹੀਂ ਹੋਣ ਦਿੱਤੀ, ਮੈਨੂੰ ਰੋਜ਼ ਹੀ ਕਹੀ ਜਾਂਦਾ।
ਗਗਨ ਕੋਈ ਨਾ, ਹੁਣ ਆਪਾਂ ਗਗਨ ਗੱਲ ਸੁਣ ਇੱਕ ਧਿਆਨ ਨਾਲ।
ਹਾਂਜੀ।
ਹੁਣ ਆਪਾਂ ਨਾ ਛੇਤੀ ਛੇਤੀ ਠੀਕ ਹੋ ਕੇ ਫਿਰ ਕੰਮ ਕਰਨ ਲੱਗਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗਗਨਦੀਪ ਸਿੰਘ ਨੂੰ ਜਿੱਦਣ ਮਾਂ ਲੈ ਕੇ ਆਈ ਸੀ ਤੇ ਮਾਂ ਕਿੱਦਾਂ ਰੋਂਦੀ ਸੀ, ਵਿਲਕਦੀ ਸੀ, ਕਿੱਦਾਂ ਸਰੀਰ ਤੇ ਪਏ ਹੋਏ ਨੀਲ ਦੇ ਨਿਸ਼ਾਨ ਦਿਖਾਉਂਦੀ ਸੀ। ਹੋਇਆ ਦੱਸ, ਰੋਣਾ ਰੋਣਾ ਨਹੀਂ।
ਆਏ ਰੱਬ, ਮੈਂ ਰੱਬ ਵੇਚਤਾ ਮੇਰੇ ਵੀਰ, ਮੈਂ ਬੜੇ ਦੁੱਖ ਭੋਗਦੀ ਹਾਂ। ਮੈਂ ਪਤਾ ਨਹੀਂ ਕੀ ਗਊਆਂ ਦੇ ਵਾੜੇ ਨੂੰ ਅੱਗ ਲਾ ਕੇ ਆਈ ਹਾਂ। ਐਡਾ ਜਵਾਨ ਪੁੱਤ ਆਪਣੀਆਂ ਭੈਣਾਂ ਨੂੰ ਕੁੱਟਦਾ, ਮੈਨੂੰ ਕੁੱਟਦਾ, ਪਿਓ ਨੂੰ ਕੁੱਟਦਾ। ਪਿਓ ਆਪਦਾ ਇਹਨੇ ਬੇਹੋਸ਼ ਕਰਤਾ ਪਿਛਲੇ ਹਫ਼ਤੇ। ਉਹ ਵਿਚਾਰਾ ਕਿ ਨਾ ਪਤਾ ਹੀ ਨਹੀਂ ਰੱਬ ਦਾ ਬੰਦਾ ਕਿਵੇਂ ਤੁਰਿਆ ਫਿਰਦਾ। ਤਾਂ ਇੱਕ ਕੁੜੀ ਦੀ ਗਰ ਐਵੇਂ ਗਲ ਘੋਟ ਲਿਆ, ਅੱਖ ਟੇਢੀ ਹੋ ਗਈ, ਅੱਖ ਨੂੰ ਹੁਣ ਦਿਖਣੋਂ ਹਟ ਗਿਆ ਇੱਕ ਕੁੜੀ ਦੇ। ਇੱਕ ਹੋਰ ਵਿਚਾਰੀ ਉਹ ਦਿਮਾਗੀ ਦਵਾਈਆਂ ਖਾ ਰਹੀ ਆ, ਉਹ ਕਦੇ ਕਿਤੇ ਲੁਕਦੀ ਆ। ਲੋਕ ਸਾਨੂੰ ਦੇਖ ਕੇ ਬੂਹਾ ਲਾ ਲੈਂਦੇ ਆ ਵੀ ਸਾਡੇ ਘਰੇ ਨਾ ਆ ਜਾਣ।
ਅਰੇ ਮੈਂ ਲਿਫਾਫਾ
ਸਾਨੂੰ ਕੋਈ ਛਡਾਣ ਵਾਲਾ ਨਹੀਂ, ਨਾ ਬਾਪ ਨੂੰ ਛਡਾਣ ਵਾਲਾ।
ਅਰੇ ਮੈਂ ਲਿਫਾਫਾ ਤਾਂ ਦੇ ਦੋ।
ਕਿੰਨੇ ਉਹ ਜ਼ਖਮ ਜਿਹੜੇ ਦਿਲ ਤੇ ਲੱਗੇ ਹੋਏ ਸੀ ਉਹ ਦਿਖਾ ਦੱਸਦੀ ਸੀ, ਬਾਪ ਬਾਰੇ ਦੱਸਦੀ ਸੀ ਵੀ ਕਿਵੇਂ ਮੇਰਾ ਪੁੱਤ ਮੇਰੇ ਹਸਬੈਂਡ ਨੂੰ ਕੁੱਟਦਾ ਮਾਰਦਾ, ਕੋਈ ਸਾਨੂੰ ਛਡਾਉਣ ਵੀ ਨਹੀਂ ਆਉਂਦਾ, ਸਾਡੀਆਂ ਚੀਕਾਂ ਸੁਣ ਕੇ ਸਾਡੇ ਘਰੇ ਵੀ ਨਹੀਂ ਆਉਂਦਾ ਕੋਈ। ਤਾਂ ਅੱਜ ਉਹੀ ਮਾਂ, ਉਹੀ ਬਾਪੂ ਬੜੀ ਖੁਸ਼ੀ ਨਾਲ ਦੱਸ ਰਿਹਾ ਵੀ ਸਾਡਾ ਪੁੱਤ ਹੁਣ ਠੀਕ ਆ ਅੱਗੇ ਨਾਲੋਂ, ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਠੀਕ ਆ। ਮਤਲਬ ਇਹ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਸਦਕਾ ਹੋਇਆ, ਨਹੀਂ ਤਾਂ ਇਲਾਜ ਤਾਂ ਇਹ ਮਾਂ ਪਿਓ ਪਿਛਲੇ ਜਦੋਂ ਤੋਂ ਇਹ ਬਿਮਾਰ ਹੋਇਆ, ਹਾਂਜੀ,
ਦਸ ਸਾਲਾਂ ਤੋਂ ਕਰਾ ਰਹੇ ਸੀ ਜੀ, ਦਸ ਸਾਲਾਂ ਤੋਂ ਇਲਾਜ ਕਰਾ ਰਹੇ ਸੀ।
ਇਲਾਜ ਦੀ ਕੋਈ ਕਮੀ ਨਹੀਂ ਛੱਡੀ, ਬੜਾ ਪੈਸਾ ਖਰਚ ਲਿਆ, ਬੜੇ ਡਾਕਟਰਾਂ ਕੋਲੇ ਧੱਕੇ ਖਾ ਲਏ, ਕੋਈ ਹਸਪੀਟਲ ਨਹੀਂ ਛੱਡਿਆ, ਤੇ ਜਿੱਥੇ ਕਿਤੇ ਕੋਈ ਉੱਦਾਂ ਵੀ ਦੱਸਦਾ ਸੀ ਉਹ ਵੀ ਕੀਤਾ ਜੋ ਕਰਨ ਨੂੰ, ਕਿਉਂਕਿ ਜਿਹਦੇ ਘਰੇ ਅੱਗ ਲੱਗੀ ਆ ਉਹ ਤਾਂ ਹਰ ਹੀਲਾ ਵਸੀਲਾ ਕਰਦਾ ਫਿਰ। ਤੇ ਪਰ ਗੁਰੂ ਦੀ ਕਿਰਪਾ ਹੋਈ ਹੈ ਤਾਂ ਤੁਹਾਡੀਆਂ ਦੁਆਵਾਂ ਨਾਲ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀਆਂ ਕੀਤੀਆਂ ਅਰਦਾਸਾਂ ਨੇ ਅੱਜ ਗਗਨ ਨੂੰ ਇੰਨੇ ਕੁ ਜੋਗਾ ਕਰਤਾ ਵੀ ਉਹਦੇ ਮੰਮੀ ਪਾਪਾ ਹੁਣ ਉਹ ਤੋਂ ਡਰਦੇ ਨਹੀਂ, ਔਰ ਉਹਦੇ ਬਾਰੇ ਚੰਗਾ ਕਹਿ ਵੀ ਰਹੇ ਆ ਤੇ ਚੰਗਾ ਸੋਚ ਵੀ ਰਹੇ ਆ। ਜਿਵੇਂ ਉਹਦੇ ਫਾਦਰ ਸਾਹਿਬ ਕਹਿ ਰਹੇ ਆ ਵੀ ਜੇ ਕਿਤੇ ਇਹ ਇੱਥੇ ਰਹਿ ਕੇ ਥੋੜ੍ਹੀ ਬਹੁਤੀ ਸੇਵਾ ਕਰਾਉਣ ਲੱਗ ਜਾਵੇ ਤਾਂ ਸਾਡੇ ਲਈ ਇਸ ਤੋਂ ਵੱਡੀ ਕੋਈ ਗੱਲ ਨਹੀਂ ਖੁਸ਼ੀ ਦੀ ਹੋਰ। ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਿਓ ਵੀ ਗਗਨ ਆਪਣੀ ਲਾਈਫ ਚੋਂ ਉਸ ਦੁਨੀਆ ਚੋਂ ਬਾਹਰ ਨਿਕਲੇ ਜਿਹਦੇ 'ਚ ਇਹ ਆਪਣੇ ਆਪ ਨੂੰ ਬੰਦ ਕਰੀ ਬੈਠਾ। ਨਨ, ਬੌਧ ਭਿਕਸ਼ੂ, ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਦਿਮਾਗ 'ਚ ਚੱਲੀ ਜਾਂਦੀਆਂ ਪੁਰਾਣੇ, ਜੋ ਇਹਨੇ ਇੰਟਰਨੈਟ 'ਤੇ ਦੇਖਿਆ ਉਹੀ ਇਹਨੇ ਇੱਕ ਦੁਨੀਆ ਬਣਾ ਲਈ ਆਪਣੀ।
ਪੜ੍ਹਿਆ ਪੰਜਵੀਂ ਤੱਕ ਹੀ ਆ, ਪਰ ਅੱਜ ਕੱਲ੍ਹ ਫੋਨ, ਲੈਪਟਾਪ ਸਾਡੇ ਹੱਥਾਂ ਦੇ ਵਿੱਚ ਆ ਜਾਂਦੇ ਆ, ਹਰ ਇੱਕ ਦੁਨੀਆ ਦਾ ਹਰ ਇੱਕ ਹਿੱਸਾ ਸਾਡੇ ਹੱਥ 'ਚ ਆ ਜਾਂਦਾ। ਪਰ ਉਹਨੂੰ ਕਿੱਦਾਂ ਅਸੀਂ ਦੇਖਣਾ, ਕਿੱਦਾਂ ਉਹਨੂੰ ਸਮਝਣਾ, ਕਿੱਦਾਂ ਉਹਨੂੰ ਅਬਜ਼ਰਵ ਕਰਨਾ, ਕਿੱਦਾਂ ਉਹਨੂੰ ਆਪਣੇ ਨਾਲ ਰਿਲੇਟ ਕਰਨਾ, ਇਹਦੀ ਸੋਝੀ ਹਜੇ ਸਾਨੂੰ ਹੈ ਨਹੀਂ ਉਨੀ। ਪਰ ਇਸ ਦੁਨੀਆ ਨੇ, ਇਸ ਟੈਕਨੋਲੋਜੀ ਨੇ ਸਾਨੂੰ ਪੂਰੇ ਵਰਲਡ ਦੇ ਵਿੱਚ ਕਨੈਕਟ ਕਰਤਾ, ਤੇ ਜਿਹਦੇ ਕਰਕੇ ਫਿਰ ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਨ੍ਹਾਂ ਦਾ ਫਿਰ ਉਹ ਮੈਂਟਲ ਲੈਵਲ ਉਸ ਲੈਵਲ ਤੱਕ ਨਹੀਂ ਜਾ ਪਾਉਂਦਾ, ਆਪਣੇ ਆਪ ਇਸ ਤਰ੍ਹਾਂ ਦੀ ਕਨਫਿਊਜ਼ ਜ਼ਿੰਦਗੀ ਦੇ ਵਿੱਚ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਕਰਨਾ ਕੀ ਆ, ਕੀ ਮੇਰੇ ਲਈ ਸਹੀ ਹੈ, ਕੀ ਮੇਰੇ ਲਈ ਗਲਤ ਆ। ਫਿਰ ਉਹ ਐਂਜਾਈਟੀ ਦੇ ਰੂਪ 'ਚ ਗੱਲ ਵੱਧਦਾ ਵੱਧਦਾ ਗੁੱਸਾ ਫਿਰ ਇਸ ਰੂਪ 'ਚ ਚਲੇ ਜਾਂਦਾ ਵੀ ਮਾਂ ਬਾਪ ਵੀ ਆਪਣੇ ਬੱਚੇ ਤੋਂ ਡਰਦੇ ਨੇ। ਇਸ ਕਰਕੇ ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਕੋਈ ਵੀ ਦਿਮਾਗੀ ਸਮੱਸਿਆ ਕਿਸੇ ਨੂੰ ਵੀ, ਬੱਚੇ ਨੂੰ ਜਾਂ ਕਿਸੇ ਵੀਰ ਨੂੰ, ਬਜ਼ੁਰਗ ਨੂੰ, ਉਹਨੂੰ ਇੱਥੇ supneya da ghar ਸਾਡੇ ਦਵਾਈਆਂ ਦੇ ਲੰਗਰ ਲੱਗਦੇ ਆ ਹਰ ਪੰਦਰਾਂ ਦਿਨਾਂ ਬਾਅਦ। ਮੰਨ ਲਓ ਮੰਗਲਵਾਰ ਵਾਲੇ ਦਿਨ ਕੈਂਪ ਲੱਗਦਾ, ਇੱਕ ਮੰਗਲਵਾਰ ਛੱਡ ਕੇ ਫਿਰ ਉਸ ਤੋਂ ਅਗਲੇ ਮੰਗਲਵਾਰ ਹੁੰਦਾ। ਮਹੀਨੇ ਦੇ ਵਿੱਚ ਦੋ ਵਾਰੀ ਇਹ ਗੁਰੂ ਦਵਾਈਆਂ ਦੇ ਲੰਗਰ ਲੱਗਦੇ ਨੇ, ਤੇ ਇੱਥੇ ਤੁਸੀਂ ਲੈ ਕੇ ਆਵੋ, ਉਹ ਜ਼ਰੂਰ ਠੀਕ ਹੋਊਗਾ। ਪਰ ਗੱਲ ਸਿਰਫ ਇੰਨੀ ਆ, ਸਬਰ ਨਾਲ ਤੇ ਸੰਤੋਖ ਨਾਲ ਦਵਾਈ ਖਵਾਉਣੀ ਪਊ। ਇਹ ਨਹੀਂ ਵੀ ਆਪਾਂ ਅੱਜ ਡਾਕਟਰ ਦੇ ਗਏ, ਪੰਦਰਾਂ ਦਿਨਾਂ ਵਿੱਚ ਰਿਜ਼ਲਟ ਮੰਗੀਏ, ਹੋਵੇ ਨਾ, ਫਿਰ ਨਵੇਂ ਡਾਕਟਰ ਕੋਲ ਚਲੇ ਜਾਈਏ, ਫਿਰ ਕਿਸੇ ਬਾਬੇ ਕੋਲ ਚਲੇ ਜਾਈਏ, ਕਿਤੇ ਚੌਂਕੀ ਭਰ ਆਈਏ। ਇੱਕ ਥਾਂ ਤੇ ਸਾਨੂੰ ਆਪਣਾ ਮਨ ਟਿਕਾ ਕੇ ਸਬਰ ਤੇ ਸੰਤੋਖ ਨਾਲ ਦਵਾਈ ਲੈਣੀ ਪਊ। ਤੇ ਅੱਜ ਗਗਨ ਠੀਕ ਹੋ ਰਿਹਾ ਤੁਹਾਡੀਆਂ ਦੁਆਵਾਂ ਨਾਲ। ਤੁਹਾਡਾ ਸਾਰਿਆਂ ਦਾ ਸ਼ੁਕਰੀਆ। waheguru ਕਿਰਪਾ ਕਰਨ, ਸੱਚੇ ਪਾਤਸ਼ਾਹ ਤੁਹਾਡੇ ਪੁੱਤਰ ਨੂੰ ਹੋਰ ਤੰਦਰੁਸਤੀਆਂ ਬਖਸ਼ਣ। waheguru।
ਉਦੋਂ ਦਾ ਇਹਨੇ ਨਾ ਕੁੱਟਿਆ ਮੈਨੂੰ, ਨਾ ਮਾਰਿਆ।
ਹੂੰ
ਰੋਟੀ ਖਾਣਾ ਪਾਣੀ ਵੀ ਦੇ ਦਿੰਦਾ, ਰੋਟੀ ਵੀ ਫੜਾ ਦਿੰਦਾ, ਖਾ
ਹੂੰ
ਉਹ ਪਟਨਾ ਵਾਲੀ ਗੱਲ ਵੀ ਦੱਸੋ ਪਟਨਾ।
ਵੀ ਲੈਂਦਾ। ਪਟਣ ਵਾਲੀ ਗੱਲ ਬਾਅਦ ਚ ਕਰਾਂਗੇ ਯਾਰ। ਜਿੰਨਾ ਤੂੰ ਠੀਕ ਹੋਇਆ, ਤੂੰ ਮੇਰੇ ਖਿਆਲ ਨਾਲ ਅੱਸੀ ਪਰਸੈਂਟ ਠੀਕ ਹੋ ਗਿਆ।
ਚਲੋ waheguru.
ਠੀਕ ਆ, ਆਪਾਂ ਦੋਵਾਂ ਗੋਡੀਆਂ ਸਲਾ ਦਈਏ।
ਨਹੀਂ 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 ਨਹੀਂ, ਗੁਰੂ ਸਾਹਿਬ ਕਿਰਪਾ ਕਰ।
ਤੂੰ ਉਮਰ ਦਾ ਵੱਡਾ ਨਹੀਂ ਹੁੰਦਾ ਕੋਈ।
ਨਹੀਂ ਨਹੀਂ, ਇੱਦਾਂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਤੁਸੀਂ ਤੰਦਰੁਸਤ ਹੋਵੋ, ਤੁਹਾਡਾ ਬੱਚਾ ਵੀ ਤੁਹਾਡੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਕਰੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਵਾਹ ਵਾਹ,
ਧੰਨਵਾਦ ਕਰੋ ਸਾਡੇ ਡਾਕਟਰ ਸਾਹਿਬ, ਡਾਕਟਰ ਸੇਠੀ ਸਾਹਿਬ। ਇਹ ਡਾਕਟਰ ਸਾਹਿਬ ਨੇ, ਇਹਨਾਂ ਨੇ ਇਹਨਾਂ ਨੇ ਠੀਕ ਕੀਤਾ ਇਹਨਾਂ ਨੂੰ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਕਹਿੰਦੇ ਹੁਣੀ ਦਵਾਈ ਦਵਾਓ, ਦੇਖ ਲਿਆ ਡਾਕਟਰ ਕਹਿੰਦਾ ਹੁਣੀ ਦਵਾਈ ਦਵਾ ਕੇ ਆਪਾਂ ਚੱਲੀਏ।
ਨਹੀਂ ਨਹੀਂ ਪੁੱਤ, ਕੋਈ ਨਹੀਂ, ਇੱਥੇ ਰਾਤ ਕੇ ਇੱਕ ਕਹਾਂਗੇ, ਦੋ ਰਾਤਾਂ ਰਵਾਂਗੇ, ਸੇਵਾ ਵੀ ਕਰਨੀ ਆ ਇੱਥੇ ਰਹਿ ਕੇ, ਠੀਕ ਆ?
ਸੇਵਾ ਵੀ ਕਰਨੀ ਆ।
ਠੀਕ ਆ। ਸਾਡੇ ਕਿਤੇ ਬਹੁਤ ਬਹੁਤ ਧੰਨਵਾਦ।
ਠੀਕ ਹੈ ਨਾ?
ਧੰਨਵਾਦ ਤੁਹਾਡਾ।